ਗੰਗੂ 20 ਸਾਲ ਤਾਈਂ ਰਸੋਈਆ ਰਹਿ ਕੇ ਲਾਸਟ ਤੇ ਜਾਂਦੇ ਬੱਚੇ ਨਿਉ ਚ ਚਿਣਾ ਤੇ। ਅੱਜ ਉਹਦਾ ਖਾਨਦਾਨ ਕਿੱਥੇ ਹੈ? ਗੰਗੂ ਦਾ ਲੜਕਾ ਸੀ ਰਾਜ ਕੌਲ। ਨੋਟ ਕਰ ਲਓ, ਇਹਨਾਂ ਨਹੀਂ ਦੱਸਿਆ, ਮੈਂ ਦੱਸ ਦਾਂਗਾ। ਅਗਰ ਕੋਈ ਝੂਠ ਸਾਬਤ ਕਰ ਦੇ, ਚੁਰਾਹੇ 'ਚ ਖੜਾ ਕਰਕੇ ਜੂਤ ਮਾਰ ਦਿਓ। ਗੰਗੂ ਦਾ ਲੜਕਾ ਰਾਜ ਕੌਲ ਤੇ ਰਾਜ ਕੌਲ ਦਾ ਲਕਸ਼ਮੀ ਕੌਲ, ਲਕਸ਼ਮੀ ਕੌਲ ਦਾ ਰਾਜ ਕੌਲ, ਰਾਜ ਕੌਲ ਦਾ ਲਕਸ਼ਮੀ ਕੌਲ ਤੇ ਲਕਸ਼ਮੀ ਕੌਲ ਦਾ ਗੰਗਾਧਰ ਕੌਲ। ਗੰਗਾਧਰ ਕੌਲ ਨੂੰ ਦਿੱਲੀ ਦੇ ਵਿੱਚ ਮੁਗਲ ਬਾਦਸ਼ਾਹ ਫਰਖੁਸ਼ੀਆ ਰਾਜੇ ਨੇ ਇੱਕ ਜਗ੍ਹਾ ਦਾਨ 'ਚ ਦਿੱਤੀ ਸੀ, ਉਹ ਨਹਿਰ ਦੇ ਕਿਨਾਰੇ ਤੇ ਸੀ। ਤੇ ਗੰਗਾਧਰ ਕੌਲ ਨੇ ਕੀ ਰੱਖਿਆ? ਕਹਿੰਦਾ ਮੈਂ ਬਣ ਗਿਆ ਜਦੋਂ ਗੰਗਾਧਰ ਨਹਿਰੂ। ਹੁਣ ਗੰਗਾਧਰ ਨਹਿਰੂ ਦਾ ਲੜਕਾ ਕੌਣ ਸੀ? ਮੋਤੀ ਲਾਲ ਨਹਿਰੂ। ਹੁਣ ਮੋਤੀ ਲਾਲ ਨਹਿਰੂ ਦਾ ਪੰਡਿਤ ਜਵਾਹਰ ਲਾਲ ਨਹਿਰੂ ਤੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਲੜਕੀ ਇੰਦਰਾ ਗਾਂਧੀ ਤੇ ਫਿਰ ਇੰਦਰਾ ਗਾਂਧੀ ਦਾ ਰਾਹੁਲ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ। ਇਹ ਖਾਨਦਾਨ ਆ ਗੰਗੂ ਦਾ। ਜੇ ਤੁਸੀਂ ਹਲੇ ਵੀ ਤੁਹਾਡੇ ਗੁਰੂ ਦੇ ਬੱਚਿਆਂ ਦੇ ਕਾਤਲਾਂ ਦੇ ਖਾਨਦਾਨ ਨੂੰ ਵੋਟ ਪਾਉਂਗੇ, ਐਦੂੰ ਨਿਕੰਮੀ ਗੱਲ ਸਾਡੇ ਵਾਸਤੇ, ਪੰਜਾਬੀਆਂ ਵਾਸਤੇ ਨਹੀਂ ਹੋ ਸਕਦੀ। ਇਹ ਖਾਨਦਾਨ ਹੈ। ਤੇ ਇਹਨਾਂ ਕਾਂਗਰਸੀਆਂ ਨੇ ਅਮੇਠੀ ਦੇ ਵਿੱਚ ਰਾਜੀਵ ਗਾਂਧੀ ਇਲੈਕਸ਼ਨ ਲੜਦਾ ਹੈ ਤੇ ਉਹਦੇ ਸਾਹਮਣੇ ਮੇਨਕਾ ਗਾਂਧੀ ਲੜਦੀ ਸੀ। ਇਹਨਾਂ ਨੇ ਨਾਅਰਾ ਕੀ ਲਾਇਆ? ਦੀਵਾਰਾਂ ਦੇ ਉੱਤੇ ਲਿਖਿਆ, ਕਹਿੰਦੇ, "बेटी है सरदार की, देश के गद्दार की।" ਓ ਯਾਰੋ, ਇਸ ਦੇਸ਼ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਸਰਦਾਰਾਂ ਦੀਆਂ। ਇਹ ਤੁਹਾਨੂੰ ਗੱਦਾਰ ਦੱਸਦੇ ਆ ਤੇ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਵੋਟਾਂ ਪਾਈ ਜਾਂਦੇ ਹੋ। ਸਾਡੇ ਵਰਗਾ ਵੀ ਕੋਈ ਨਿਕੰਮਾ ਯਾਰ। ਇਸ ਕਰਕੇ ਸਾਥੀਓ, ਇਹਨਾਂ ਕਾਂਗਰਸੀਆਂ ਤੋਂ ਬਚੋ, ਇਹਨਾਂ ਬੀਜੇਪੀ ਵਾਲਿਆਂ ਤੋਂ ਬਚੋ। ਇਹ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਆ। ਬੀਜੇਪੀ ਵਾਲੇ, ਕਾਂਗਰਸ ਵਾਲੇ, ਇਹ ਲੇਬਲ ਬਦਲੇ ਹੋਏ ਆ, ਰੰਗ ਇੱਕੋ ਹੀ ਆ। ਇੱਕ ਪੁਰਾਣੀ ਕਹਾਵਤ ਤੁਸੀਂ ਸੁਣੀ ਹੋਣੀ ਆ, ਇੱਕ ਸੇਠ ਕੋਲੇ ਰੰਗ ਮੁੱਕ ਗਏ ਸਾਰੇ, ਹਰਾ ਮੁੱਕ ਗਿਆ, ਲਾਲ ਮੁੱਕ ਗਿਆ, ਪੀਲਾ ਮੁੱਕ ਗਿਆ। ਉਹਨੇ ਕੀ ਕੀਤਾ? ਰੰਗ ਰਹਿ ਗਿਆ ਕੱਲਾ ਬੈਂਗਣੀ।
ਹੁਣ ਉਹਨੇ ਲਾਲ ਰੰਗ ਜਿਹੜਾ ਡੱਬਾ ਸੀਗਾ, ਉਹਦੇ ਵਿੱਚ ਵੀ ਬੈਂਗਣੀ ਪਾਤਾ। ਭੋਲੇ ਲੋਕ ਹੁੰਦੇ ਸੀਗੇ। ਜਿਹੜਾ ਹਰੇ ਰੰਗ ਵਾਲਾ ਡੱਬਾ, ਉਹਦੇ 'ਚ ਵੀ ਬੈਂਗਣੀ ਪਾਤਾ। ਸਾਰੇ ਰੰਗਾਂ ਵਾਲੇ 'ਚ ਪਾ ਦਿਆ, ਪੀਲੇ 'ਚ ਕੀ, ਹਰੇ 'ਚ ਕੀ, ਲਾਲ 'ਚ ਕੀ। ਹੁਣ ਜਿਹੜਾ ਰੰਗ ਲੈਣ ਜਾਵੇ, ਕਹਿੰਦਾ, "ਸੇਠ ਜੀ, ਲਾਲ ਰੰਗ ਲੈਣਾ ਹੈ।" ਕਹਿੰਦਾ, "ਲੈ ਜਾਓ ਜੀ।" ਡੱਬਾ ਚੱਕਿਆ ਲਾਲ ਰੰਗ ਵਾਲਾ, ਪਾਤਾਗਾ, ਪੁੜੀ ਬੰਨ੍ਹਤੀ। ਜਦੋਂ ਜਾਣ ਲੱਗਿਆ, "ਬਈ ਰੰਗ ਜਿਹੜਾ ਮਰਜ਼ੀ ਲੈ ਜਾ।" ਕਹਿੰਦਾ, "ਉਗੜੂ ਬੈਂਗਣੀ।" ਕਹਿੰਦੇ, "ਯਾਰ, ਉਗੜੂ ਬੈਂਗਣੀ, ਪਹਿਲਾਂ ਪਤਾ ਹੀ ਨਹੀਂ ਗੱਲ ਕੀ ਹੈ, ਉਗੜਦਾ ਹੀ ਬੈਂਗਣੀ ਹੈ।" ਹੁਣ ਉਧਰਲੇ ਪਾਸੇ ਹਰੇ ਰੰਗ ਵਾਲਾ ਆ ਗਿਆ, ਉਹਨੂੰ ਵੀ ਬੰਨ੍ਹਤੀ ਪੁੜੀ। ਕਹਿੰਦਾ, "ਬਾਈ ਲੈ ਜਾ ਜਿਹੜਾ ਮਰਜ਼ੀ, ਉਗੜੂ ਬੈਂਗਣੀ।" ਘਰੇ ਜਾ ਕੇ ਰੰਗਿਆ, ਗੱਲ ਵੀ ਉਹੀ, ਜਦੋਂ ਰੰਗ ਹੀ ਬੈਂਗਣੀ ਸੀਗਾ, ਉਗੜਨਾ ਹੀ ਸੀ। ਇਹਨਾਂ ਦੇ ਬਾਈ ਲੇਬਲ ਬਦਲੇ ਹੋਏ ਐ, ਰੰਗ ਇੱਕੋ ਹੀ ਆ ਸਾਰਿਆਂ ਦਾ, ਸਮਝ ਗਏ? ਐਸ ਕਰਕੇ ਮੇਰੀ